ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਆ ਦੋ ਤਿੰਨ ਗੰਢੇ ਆ, ਇੱਕ ਟਮਾਟਰ ਆ, ਇਹ ਦੋ ਤਿੰਨ ਮਿਰਚਾਂ ਵਾ, ਕੋਈ ਲਾਲ ਆ, ਕੋਈ ਪੀਲੀ ਆ, ਕੋਈ ਹਰੀ ਆ। ਇਹ ਆਪਾਂ ਲਏ ਆ ਚਿੱਬੜ। ਇਹਨਾਂ ਨੂੰ ਤੁਸੀਂ ਕੀ ਬੋਲਦੇ ਜੇ? ਮਾਲਵੇ 'ਚ ਇਹਨਾਂ ਨੂੰ ਰਾਏ ਆਂਹਦੇ ਆ ਤੇ ਮਾਝੇ 'ਚ ਚਿੱਬੜ। ਕੋਈ ਰਿੱਬੜ ਆਂਹਦਾ ਵਾ। ਰਿੱਬੜ ਤੇ ਚਿੱਬੜ ਦੇ ਵਿੱਚ ਅੰਤਰ ਆ, ਰਿੱਬੜ ਹੋਰ ਹੁੰਦੇ ਤੇ ਚਿੱਬੜ ਹੋਰ ਹੁੰਦੇ ਆ। ਇਹਦੀ ਆਪਾਂ ਬਣਾਵਾਂਗੇ ਅੱਜ ਚਟਣੀ। ਤੇ ਪੂਤਨਾ ਆਪਣਾ ਘਰੇ ਲੱਗਾ ਵਾ ਤਾਂ ਆਪਾਂ ਪੂਤਨਾ ਤੋੜ ਲੈਨੇ ਆ। ਇਹ ਆਪਣੀ ਬਗੀਚੀ ਬਾਗਬਾਨੀ ਇੰਨੀ ਕੁ ਆਪਾਂ ਇੱਥੇ ਰੋਜ਼ ਬਹਿਨੇ, ਤੁਹਾਨੂੰ ਪਤਾ ਵਾ। ਤੇ ਆਹ ਵੇਖੋ ਗਮਲੇ ਦੇ ਵਿੱਚ ਇਹ ਕੀ ਆ, ਜਿਹੜੀ ਇਹ ਬੂਟੀ ਹੋਈ ਹੈ, ਇਹ ਬਹੁਤ ਗੁਣਕਾਰੀ ਬੂਟੀ ਹੁੰਦੀ ਆ। ਇਹ ਲੀਵਰ ਵਾਸਤੇ ਤੇ ਕਿਡਨੀਆਂ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਆ। ਇਹਦੀ ਵੀ ਆਪਾਂ ਕਿਸੇ ਦਿਨ ਦਵਾਈ ਬਣਾਵਾਂਗੇ ਤੇ ਇਹ ਸਾਗ 'ਚ ਵੀ ਪਾ ਲਈਦੀ ਆ। ਇਹਨੂੰ ਹਜ਼ਾਰਦਾਣੀ ਆਂਹਦੇ ਆ, ਤੁਹਾਡੇ ਇਹਨੂੰ ਤਾਂ ਕੀ ਕਹਿੰਦੇ ਆ, ਕਮੈਂਟ ਕਰਕੇ ਦੱਸਿਓ। ਇਹ ਬਹੁਤ ਫਾਇਦੇਮੰਦ ਹੁੰਦੀ ਆ ਬੂਟੀ, ਇਹਦਾ ਵੀ ਆਪਾਂ ਕਿਸੇ ਦਿਨ ਕੁਛ ਬਣਾਵਾਂਗੇ। ਤੇ ਇੱਧਰ ਆਪਣਾ ਪੂਤਨਾ ਵਾ, ਇਹ ਆਪਣਾ ਪੂਤਨਾ, ਇਹਨੂੰ ਆਪਾਂ ਪੂਤਨੇ ਨੂੰ ਵੱਢਾਂਗੇ ਚਟਨੀ 'ਚ ਪਾਉਣ ਵਾਸਤੇ। ਇੱਧਰ ਆਪਣੇ ਇਹ ਪੱਥਰ ਚੱਟ ਲੱਗਾ ਵਾ, ਪਤਾ ਨਹੀਂ ਇਹਨੂੰ ਪੱਥਰ ਚੱਟ ਕਹਿੰਦੇ ਤੇ ਕੀ ਕਹਿੰਦੇ। ਇੱਧਰ ਆਪਣਾ ਕੜ੍ਹੀ ਪੱਤਾ ਲੱਗਾ ਤੇ ਥੱਲੇ ਵੇਖੋ ਕਿੰਨੇ ਬੂਟੇ ਹੋਏ ਕੜ੍ਹੀ ਪੱਤੇ ਦੇ। ਇਹ ਆਪਾਂ ਨਵੇਂ ਤਿਆਰ ਕਰਾਂਗੇ, ਹੁਣ ਪੁਰਾਣਾ ਹੋ ਗਿਆ। ਪੂਤਨਾ ਆਪਾਂ ਘਰੇ ਹੀ ਲਾਇਆ ਵਾ, ਪੂਤਨਾ ਆਪਾਂ ਘਰੋਂ ਹੀ ਤੋੜ ਲੈਨੇ ਆ। ਆਪਾਂ ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਲੈਨੇ, ਧੋ ਲੈਨੇ ਤੇ ਗੰਢੇ ਵੀ ਕੱਟ ਕੇ ਧੋ ਲੈਨੇ, ਫਿਰ ਆਪਾਂ ਮਿਲਦੇ ਆ। ਤੇ ਚਟਨੀ ਦਾ ਸਮਾਨ ਆਪਾਂ ਸਾਰਾ ਛਿੱਲ ਲਿਆ, ਪੂਤਨਾ ਚੰਗੀ ਤਰ੍ਹਾਂ ਧੋ ਲਿਆ ਵਾ ਤੇ ਚਿੱਬੜ ਵੀ ਆਪਾਂ ਛਿੱਲ ਲਿਆ, ਗੰਢੇ ਵੀ ਚੰਗੀ ਤਰ੍ਹਾਂ ਛਿੱਲ ਕੇ ਧੋ ਲਏ ਆ। ਤੇ ਹੁਣ ਆਪਾਂ ਬਣਾਉਣੇ ਆ ਚਟਣੀ। ਤੇ ਚਿੱਬੜ ਆਪਾਂ ਨੂੰ ਇੱਕ ਮਹੀਨਾ ਸਾਲ 'ਚ ਮਿਲਦੇ ਆ ਤੇ ਇਹਦਾ ਆਪਾਂ ਨੂੰ ਫਾਇਦਾ ਚੱਕਣਾ ਚਾਹੀਦਾ ਵਾ। ਤੁਹਾਨੂੰ ਪਤਾ ਆਪਾਂ ਅਚਾਰ ਵੀ ਪਾਉਣੇ ਹੁੰਦੇ ਆ ਜਦੋਂ ਜ਼ਿਆਦਾ ਚਿੱਬੜ ਮਿਲਣ ਆਪਾਂ ਨੂੰ। ਹੁਣ ਆਪਾਂ ਚਟਨੀ ਬਣਾ ਰਹੇ ਆ, ਇਹਨਾਂ ਦੇ ਬਹੁਤ ਫਾਇਦੇ ਆ, ਬਹੁਤ ਫਾਇਦੇਮੰਦ ਗੁਣਕਾਰੀ ਚੀਜ਼ ਆ। ਤੇ ਆਪਾਂ ਹੁਣ ਅੱਜ ਚਟਨੀ ਬਣਾਉਣੇ ਇਹਨਾਂ ਦੀ। ਇੰਨਾ ਕੁ ਆਪਾਂ ਅਨਾਰਦਾਨਾ ਪਾ ਲਾਂਗੇ, ਕਿਉਂਕਿ ਜ਼ਿਆਦਾ ਨਹੀਂ ਆਪਾਂ ਪਾਉਣਾ, ਕਿਉਂਕਿ ਆਪਾਂ ਚਿੱਬੜ ਪਾ ਰਹੇ ਹਾਂ, ਵਿੱਚ ਟਮਾਟਰ ਪਾ ਰਹੇ ਹਾਂ, ਜੇ ਬਹੁਤਾ ਆਪਾਂ ਖੱਟੀ ਨਹੀਂ ਚਟਨੀ ਬਣਾਉਣੀ। ਤੇ ਥੋੜਾ ਜਿਹਾ ਆਪਾਂ ਪਾਵਾਂਗੇ, ਇੰਨਾ ਕੁ ਆਪਾਂ ਪਾਵਾਂਗੇ ਜੀਰਾ, ਤੇ ਨਾਲ ਹੀ ਪੂਤਨਾ ਪਾ ਕੇ ਇਹਨੂੰ ਬਰੀਕ ਕਰ ਲੈਨੇ ਆਪਾਂ। ਫਿਰ ਬਾਕੀ ਚੀਜ਼ਾਂ ਆਪਾਂ ਬਾਅਦ ਚ ਪਾਵਾਂਗੇ। ਤੇ ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ। ਤੇ ਪੂਤਨਾ ਆਪਾਂ ਬਰੀਕ ਕਰ ਲਿਆ ਵਾ, ਹੁਣ ਆਪਾਂ ਗੰਢੇ ਪਾ ਲਾਂਗੇ, ਗੰਢੇ ਬਰੀਕ ਕਰ ਲਾਂਗੇ। ਗੰਢੇ ਕੁੱਟ ਲੈਨੇ ਆ, ਫਿਰ ਆਪਾਂ ਚਿੱਬੜ ਪਾਵਾਂਗੇ।
ਗੰਢੇ ਆਪਾਂ ਘੋਟ ਕੇ ਬਰੀਕ ਕਰ ਲਏ ਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਹੁਣ ਚਿੱਬੜ। ਚਿੱਬੜ ਬਰੀਕ ਕਰ ਲਾਂਗੇ, ਇਹਨਾਂ ਨੂੰ ਚਿੱਬੜਾਂ ਨੂੰ ਕੱਟ ਕੇ ਪਾ ਲੈਨੇ ਆ। ਤੇ ਆਪਾਂ ਹੁਣ ਸਹਿਜੇ ਸਹਿਜੇ ਇਹਨਾਂ ਨੂੰ ਬਰੀਕ ਕਰਨਾ, ਕਿਉਂਕਿ ਇਹਨਾਂ ਦੀਆਂ ਛਿੱਟਾਂ ਪੈਣੀਆਂ, ਚਿੱਬੜਾਂ ਦੇ ਵਿੱਚ ਪਾਣੀ ਹੁੰਦਾ ਵਾ। ਇਹ ਚਿੱਬੜ ਖਾਣ ਦੇ ਵਿੱਚ ਤਾਂ ਹੀ ਸਵਾਦ ਤੇ ਗੁਣਕਾਰੀ ਹੁੰਦੇ, ਕਿਉਂਕਿ ਇਹ ਪਾਣੀ ਦੇ ਭਰਪੂਰ ਹੁੰਦੇ ਆ। ਚਟਨੀ ਆਪਣੀ ਬਣ ਕੇ ਤਿਆਰ ਹੈ। ਵੇਖੋ, ਆਪਾਂ ਘੋਟ ਘੋਟ ਕੇ ਐਨ ਇੱਕ ਜਾਨ ਕਰ ਲਈ ਆ। ਤੇ ਚਿੱਬੜਾਂ ਦੀ ਚਟਨੀ ਜ਼ਰੂਰ ਖਾਇਆ ਕਰੋ। ਚਿੱਬੜ ਆਪਾਂ ਨੂੰ ਸਾਲ 'ਚ ਇੱਕ ਮਹੀਨਾ ਹੀ ਮਿਲਦੇ ਆ, ਜਿਵੇਂ ਕਿ ਇੱਕ ਮਹੀਨਾ ਹੀ ਆਪਾਂ ਨੂੰ ਖਰਬੂਜਾ ਮਿਲਦਾ ਵਾ ਤੇ ਇੱਕ ਮਹੀਨਾ ਹੀ ਆਪਾਂ ਨੂੰ ਤਰਬੂਜ ਮਿਲਦਾ ਵਾ ਤੇ ਇੱਕ ਮਹੀਨਾ ਜਾਮਨੂੰ ਤੇ 2 ਕੁ ਮਹੀਨੇ ਆਪਾਂ ਨੂੰ ਅੰਬ ਮਿਲਦੇ ਆ। ਤੇ ਇਹ ਜਿਹੜੀਆਂ ਸੀਜ਼ਨ ਦੇ ਫਰੂਟ ਹੁੰਦੇ ਆ, ਇਹ ਖਾਇਆ ਕਰੋ, ਇਹ ਬਹੁਤ ਫਾਇਦੇਮੰਦ ਹੁੰਦੇ ਆ। ਬਾਕੀ ਫਰੂਟ ਜਿਹੜੇ ਆ, ਉਹ 12 ਮਹੀਨੇ ਮਿਲਦੇ ਆ, ਇਹ ਆਪਾਂ ਨੂੰ ਸਿਰਫ ਕੋਈ 15 ਦਿਨ, ਕੋਈ ਮਹੀਨਾ, ਕੋਈ 2 ਮਹੀਨੇ ਮਿਲਦੇ ਆ। ਤੇ ਆਪਣੀ ਚਟਨੀ ਤਿਆਰ ਹੈ ਤੇ ਆਪਾਂ ਕੱਢ ਲੈਨੇ ਆ ਇਹਨੂੰ ਇੱਕ ਬਾਉਲ 'ਚ। ਆਪਾਂ ਚਟਨੀ ਇੱਕ ਬਾਉਲ 'ਚ ਕੱਢ ਲੈਨੇ ਆ। ਚਲੋ ਜੀ, ਚਟਨੀ ਬਣ ਕੇ ਆਪਣੀ ਤਿਆਰ ਆ। ਤੇ ਕਿਹਨੂੰ ਕਿਹਨੂੰ ਪਸੰਦ ਆਈ ਸਾਡੀ ਚਟਨੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।